ਅੱਜ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਮੀਂਹ ਨੇ, ਪੰਜਾਬ ਵਿੱਚ ਦਰਿਆਵਾਂ 'ਚ ਆਏ ਪਾਣੀ ਨੇ ਬਹੁਤ ਤਬਾਹੀ ਮਚਾਈ ਹੋਈ ਹੈ। ਮੈਂ ਅੱਜ ਇੱਕ ਚੰਡੀਗੜ੍ਹ ਮੀਟਿੰਗ ਦੇ ਵਿੱਚ ਆਇਆ ਸੀਗਾ, ਮੈਂ ਵਾਪਸ ਜਾ ਰਿਹਾ ਸੀਗਾ ਤੇ ਮੈਂ ਸਤਲੁਜ ਦਰਿਆ ਦੇ ਉੱਤੇ ਖੜਾ, ਰੋਪੜ, ਜਿੱਥੋਂ ਪਾਣੀ ਪਤਾ ਨਹੀਂ ਕਿੰਨੀਆਂ ਸਪੀਡਾਂ ਦੇ ਵਿੱਚ ਪਾਣੀ ਜਾ ਰਿਹਾ। ਔਰ ਅੱਜ ਹੀ ਰਾਵੀ ਦੇ ਵਿੱਚ ਵੀ ਪਾਣੀ ਬਹੁਤ ਆਇਆ, ਬਿਆਸ ਦੇ ਵਿੱਚ ਵੀ ਪਾਣੀ ਬਹੁਤ ਆਇਆ। ਮੇਰੀ ਬੇਨਤੀ ਹੈ ਕਿ ਹਰਿਆਣਾ ਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਖਾਸ ਤੌਰ ਤੇ ਜਦੋਂ ਔਖਾ ਟਾਈਮ ਹੁੰਦਾ, ਜਦੋਂ ਗਰਮੀ ਆਉਂਦੀ ਹੈ, ਜਦੋਂ ਉਹਨਾਂ ਨੂੰ ਪਾਣੀ ਦੀ ਲੋੜ ਪੈਂਦੀ ਹੈ, ਉਦੋਂ ਸਾਡਾ ਪਾਣੀ ਚੋਰੀ ਵੀ ਕਰਦੇ ਆ, ਉਦੋਂ ਸਾਡੇ ਨਾਲ ਧੱਕਾ ਵੀ ਕਰਦੇ ਆ, ਸਾਨੂੰ ਕੋਰਟ ਕਚਹਿਰੀਆਂ 'ਚ ਵੀ ਖੜਦੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ, ਅੱਜ ਪੰਜਾਬ ਦੇ ਉੱਤੇ ਭੀੜ ਬਣੀ ਹੈ, ਪੰਜਾਬ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਹੈ, ਪੰਜਾਬ ਦੇ ਤਿੰਨਾਂ ਦਰਿਆਵਾਂ ਨੇ ਬਹੁਤ ਨੁਕਸਾਨ ਜਿਹੜਾ ਹੋ ਰਿਹਾ। ਸੋ ਮੈਂ ਮੈਂ ਅੱਜ ਇਹਨਾਂ ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਓ ਪੰਜਾਬ ਦੀ ਮਦਦ ਕਰੋ, ਔਖਾ ਟਾਈਮ ਹੈ, ਪੰਜਾਬ ਦੀ ਮਦਦ ਕਰਨਾ ਤੁਹਾਡਾ ਫਰਜ਼ ਬਣਦਾ। ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਲਈ ਇੱਕ ਸਪੈਸ਼ਲ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਉਹ ਜਾਰੀ ਕਰੇ। ਸਾਡੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਸਾਰੇ ਮੰਤਰੀਆਂ, ਐਮਐਲਏ ਦੀ ਡਿਊਟੀ ਲਾਈ ਹੈ। ਅਸੀਂ ਸਾਰੇ ਹੜ੍ਹਾਂ 'ਚ ਹੈ। ਮੇਰਾ ਆਪਣਾ ਹਲਕਾ ਜਿਹੜਾ ਅਜਨਾਲਾ ਰਾਵੀ ਦਰਿਆ ਦੇ ਕੰਢੇ ਤੇ ਹੈ। ਅੱਜ ਰਾਵੀ ਦਰਿਆ ਦੇ ਵਿੱਚ ਵੀ ਪੰਜ ਲੱਖ ਕਿਊਸਕ ਤੋਂ ਉੱਪਰ ਪਾਣੀ ਜਿਹੜਾ ਆਇਆ, ਔਰ ਜਦੋਂ ਅਠਾਸੀ ਦੇ ਝਾੜ ਆਏ ਸੀਗੇ ਉਦੋਂ ਇੰਨਾ ਪਾਣੀ ਆਇਆ ਸੀਗਾ, ਅੱਜ ਉੱਥੇ ਵੀ ਬਹੁਤ ਪਾਣੀ ਆ। ਮੈਂ ਹੁਣੇ ਹੀ ਆਪਣੇ ਅਫਸਰਾਂ ਨੂੰ ਕਹਿ ਕੇ ਜੇਸੀਬੀ ਵਗੈਰਾ, ਮੇਰਾ ਬੇਟਾ ਔਰ ਮੇਰੀ ਬੇਟੀ ਅਫਸਰਾਂ ਦੇ ਨਾਲ ਐਸਐਸਪੀ, ਏਡੀਸੀ, ਐਸਡੀਐਮ, ਤਹਿਸੀਲਦਾਰ, ਬੀਡੀਓ, ਸਭ ਅਫਸਰ ਜਿਹੜੇ ਆ ਉਹ ਰਾਵੀ ਦਰਿਆ ਦੇ ਕੰਢੇ ਦੇ ਉੱਤੇ ਨੇ, ਸ਼ਾਹਪੁਰ ਕੰਢੇ ਦੇ ਉੱਤੇ ਇਸ ਵੇਲੇ ਸਾਰੇ ਹੀ ਪ੍ਰਬੰਧ ਕਰ ਰਹੇ ਆ। ਮੈਂ ਵੀ ਸਿੱਧਾ ਇੱਥੋਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਤੇ ਹੀ ਜਾ ਰਿਹਾ। ਮੈਂ ਪਿਛਲੇ ਕਈ ਦਿਨਾਂ ਤੋਂ ਆਪਣੇ ਰਾਵੀ ਦੇ ਕੰਢੇ ਤੇ ਅੱਜ ਹੀ ਸਵੇਰੇ ਆਇਆ ਸੀਗਾ, ਇੱਕ ਮੀਟਿੰਗ ਸੀਗੀ, ਉਹ ਮੀਟਿੰਗ ਕਰਕੇ ਮੈਂ ਵਾਪਸ ਜਾ ਰਿਹਾ। ਔਰ ਮੈਂ ਮੇਰੀ ਕੱਲ ਬੰਗਲੌਰ ਦੇ ਵਿੱਚ ਮੀਟਿੰਗ ਸੀਗੀ, ਸੱਤ ਦਿਨਾਂ ਵਾਸਤੇ ਸਾਡੀ ਲੋਕ ਲੇਖਾ ਕਮੇਟੀ ਜਿਹੜੀ ਹੈ ਉਹਦੀ ਮੀਟਿੰਗ, ਸਾਡੇ ਐਮਐਲਏ ਸਾਹਿਬਾਨ ਜਿਹੜੇ ਬੰਗਲੌਰ ਜਾ ਰਹੇ ਸੀਗੇ, ਪਰ ਮੈਂ ਆਪਣੀ ਉਹ ਮੀਟਿੰਗ ਵੀ ਕੈਂਸਲ ਕਰਤੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਛੱਡ ਕੇ ਨਹੀਂ ਜਾ ਸਕਦਾ, ਕਿਉਂਕਿ ਹੜ੍ਹਾਂ ਦੀ ਤਬਾਹੀ ਮੈਨੂੰ ਚਿੰਤਾ ਵੱਢ ਵੱਢ ਖਾ ਰਹੀ ਹੈ ਕਿ ਮੇਰੇ ਅਜਨਾਲੇ ਹਲਕੇ ਦੇ ਲੋਕ ਵੀ ਪਾਣੀ ਦੀ ਕਰੋਪੀ ਦਾ ਸ਼ਿਕਾਰ ਨਾ ਹੋ ਜਾਣ। ਸਾਡੇ ਲੱਖਾਂ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉੱਥੇ ਉਹ ਖਰਾਬ ਹੋ ਗਈ, ਜਿਹੜੀ ਰਾਵੀ ਦਰਿਆ ਨੇ ਸਾਡੀਆਂ ਫਸਲਾਂ ਜਿਹੜੀਆਂ ਖਰਾਬ ਕਰਤੀਆਂ। ਸੋ ਮੈਂ ਇੱਕ ਵਾਰ ਫੇਰ ਹਰਿਆਣਾ ਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਕਿ ਔਖੇ ਟਾਈਮ ਤੇ ਸਾਨੂੰ ਦਬਾਉਂਦੇ ਹੋ, ਔਖੇ ਟਾਈਮ ਤੇ ਸਾਨੂੰ ਕੋਰਟ ਕਚਹਿਰੀਆਂ 'ਚ ਖੜਦੇ ਹੋ, ਸਾਡੇ ਕੋਲ ਪਾਣੀ ਧੱਕੇ ਨਾਲ ਲੈਂਦੇ ਹੋ, ਚੋਰੀ ਕਰਦੇ ਹੋ। ਅੱਜ ਮੌਕਾ ਜੇ, ਆਓ ਸਾਡੀ ਬਾਂਹ ਫੜੋ। ਦੇਖੋ ਕਿੱਦਾਂ ਪਾਣੀ ਜਾ ਰਿਹਾ, ਇਹ ਸਾਰਾ ਪੰਜਾਬ ਦੀ ਤਬਾਹੀ ਲਈ ਜਾ ਰਿਹਾ। ਸਤਲੁਜ ਦਰਿਆ ਦਾ ਇੰਨਾ ਪਾਣੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਇਸੇ ਤਰ੍ਹਾਂ ਬਿਆਸ, ਇਸੇ ਤਰ੍ਹਾਂ ਹੀ ਜਿਹੜਾ ਰਾਵੀ, ਤਿੰਨੇ ਦਰਿਆਵਾਂ ਦਾ ਪਾਣੀ ਬਹੁਤ ਜਾ ਰਿਹਾ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਆਓ ਪੰਜਾਬ ਦੀ ਬਾਂਹ ਫੜੋ, ਵਕਤ ਆ ਗਿਆ। ਇੱਧਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਾ ਘਰ ਹੈ, ਸ੍ਰੀ ਅਨੰਦਪੁਰ ਸਾਹਿਬ ਮੇਰੇ ਪਿਤਾ ਦਾ ਘਰ ਹੈ। ਮੈਂ ਆਪਣੇ ਪਿਤਾ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਗੁਰੂ ਗੋਬਿੰਦ ਸਿੰਘ ਜੀ ਦੇ ਕਿ ਮੇਰੇ ਪਿਤਾ, ਕਿਰਪਾ ਕਰ, ਕਿਸਾਨਾਂ ਨੂੰ ਬਚਾ ਕੇ ਰੱਖ। ਸਾਡੀ ਕਿਸਾਨੀ ਤਬਾਹ ਹੋ ਚੱਲੀ, ਅਗਲੇ ਪਾਸੇ ਸਾਡੀਆਂ ਫਸਲਾਂ ਬਹੁਤ ਬੁਰੀ ਹਾਲ ਹੋ ਰਹੀ ਹੈ, ਸਾਡੇ ਘਰ-ਬਾਰ ਜਿਹੜੇ ਢੱਠ ਰਹੇ ਆ। ਤੂੰ ਵੀ ਕਿਰਪਾ ਕਰ ਸਾਡੇ ਤੇ, ਸਾਨੂੰ ਬਲ ਬਖਸ਼ ਕਿ ਅਸੀਂ ਇਸ ਹੜ੍ਹਾਂ ਦੀ ਕਰੋਪੀ ਦੇ ਵਿਰੁੱਧ ਜੰਗ ਲੜ ਸਕੀਏ, ਹੜ੍ਹਾਂ ਦੀ ਕਰੋਪੀ ਦਾ ਜਿਹੜਾ ਟਾਕਰਾ ਕਰ ਸਕੀਏ ਤੇ ਆਪਣੇ ਲੋਕਾਂ ਦੀ ਸੁਰੱਖਿਆ ਕਰ ਸਕੀਏ। ਮੈਂ ਇਹੀ ਬੇਨਤੀਆਂ ਕਰਨੀਆਂ ਚਾਹੁੰਦਾ ਸੀਗਾ। ਫਿਰ ਜਾਂਦਾ ਜਾਂਦਾ ਮੈਂ ਕਹੂੰਗਾ, ਹਰਿਆਣੇ ਵਾਲਿਓ ਆਓ, ਰਾਜਸਥਾਨ ਵਾਲਿਓ ਆਓ, ਪੰਜਾਬ ਦੀ ਮਦਦ ਕਰੋ। ਆਓ ਮੋਦੀ ਜੀ, ਪੰਜਾਬ ਦੀ ਸਪੈਸ਼ਲ ਪੈਕੇਜ। ਪੰਜਾਬ ਨੇ ਬਹੁਤ ਜੰਗਾਂ ਲੜੀਆਂ ਇਸ ਦੇਸ਼ ਵਾਸਤੇ, ਹੁਣ ਪੰਜਾਬ ਨੂੰ ਲੋੜ ਆ। ਮੈਦਾਨ ਚ ਆਓ ਸਾਰੇ ਜਾਣੇ, ਜਿੱਦਾਂ ਸਾਡੇ ਮੰਤਰੀ ਐਮਐਲਏ ਲੱਗੇ ਆ, ਤੁਸੀਂ ਵੀ ਆਓ ਤੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੇ ਕੇ ਪੰਜਾਬ ਦੀ ਬਾਂਹ ਫੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।